ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲ ਕਪੂਰ। ਅਮਰੀਕਾ ਤੋਂ ਇੱਕ ਮਹੱਤਵਪੂਰਨ ਖਬਰ ਸਾਹਮਣੇ ਆ ਰਹੀ ਹੈ, ਜੋ ਗ੍ਰੀਨ ਕਾਰਡ ਧਾਰਕਾਂ ਤੇ ਛੋਟੇ ਕਾਰੋਬਾਰੀਆਂ ਦੇ ਨਾਲ ਸਿੱਧੇ ਤੌਰ ਤੇ ਜੁੜੀ ਹੋਈ ਹੈ। United States Small Business Administration ਯਾਨੀ ਕਿ CBA ਨੇ ਆਪਣੇ ਨਾਗਰਿਕ ਅਤੇ ਰਿਹਾਇਸ਼ ਸੰਬੰਧੀ ਨਿਯਮਾਂ ਦੇ ਵਿੱਚ ਵੱਡਾ ਬਦਲਾਅ ਕਰਦੇ ਹੋਏ ਐਲਾਨ ਕੀਤਾ ਹੈ ਕਿ 1 ਮਾਰਚ 2026 ਤੋਂ ਗ੍ਰੀਨ ਕਾਰਡ ਧਾਰਕ ਅਮਰੀਕੀ ਸਰਕਾਰ ਦੇ ਵੱਲੋਂ ਸਮਰਥਿਤ ਛੋਟੇ ਕਾਰੋਬਾਰੀ ਕਰਜ਼ਿਆਂ ਦੇ ਲਈ ਯੋਗ ਨਹੀਂ ਰਹਿਣਗੇ। CBA ਨੇ ਸਪਸ਼ਟ ਕੀਤਾ ਹੈ ਕਿ ਸੋਧੇ ਗਏ ਨਿਯਮਾਂ ਦੇ ਅਨੁਸਾਰ ਕਿਸੇ ਵੀ ਛੋਟੇ ਕਾਰੋਬਾਰ ਦੇ ਸਾਰੇ ਸਿੱਧੇ ਅਤੇ ਅਸਿੱਧੇ ਮਾਲਕ 100% ਅਮਰੀਕੀ ਨਾਗਰਿਕ ਹੋਣ ਦੇ ਲਈ ਲਾਜ਼ਮੀ ਨੇ ਅਤੇ ਉਹਨਾਂ ਦਾ ਮੁੱਖ ਨਿਵਾਸ ਸੰਯੁਕਤ ਰਾਜ ਜਾਂ ਇਸ ਦੇ ਪ੍ਰਦੇਸ਼ਾਂ ਦੇ ਵਿੱਚ ਹੋਣਾ ਚਾਹੀਦਾ ਹੈ।
ਇਹ ਜਾਣਕਾਰੀ 2 ਫਰਵਰੀ 2026 ਨੂੰ ਜਾਰੀ ਕੀਤੇ ਗਏ ਇੱਕ ਅਧਿਕਾਰਤ SBA ਨੀਤੀ ਨੋਟਿਸ ਰਾਹੀਂ ਦਿੱਤੀ ਗਈ ਹੈ। ਇਸ ਨੋਟਿਸ ਮੁਤਾਬਿਕ ਇਹ ਨਵੇਂ ਨਿਯਮ SBA ਦੇ ਮੁੱਖ ਲੋਨ ਪ੍ਰੋਗਰਾਮਾਂ ਤੇ ਲਾਗੂ ਹੋਣਗੇ ਅਤੇ ਉਹਨਾਂ ਸਾਰੇ ਕਾਰੋਬਾਰਾਂ ਨੂੰ ਪ੍ਰਭਾਵਿਤ ਕਰਨਗੇ ਜਿਨ੍ਹਾਂ ਵਿੱਚ ਕਾਨੂੰਨੀ ਸਥਾਈ ਨਿਵਾਸੀਆਂ ਯਾਨੀ ਗ੍ਰੀਨ ਕਾਰਡ ਧਾਰਕਾਂ ਦੀ ਮਾਲਕੀ ਹੈ। SBA ਨੇ ਸਪਸ਼ਟ ਕੀਤਾ ਹੈ ਕਿ ਸੋਧੇ ਗਏ ਨਿਯਮਾਂ ਅਨੁਸਾਰ ਕਿਸੇ ਵੀ ਛੋਟੇ ਕਾਰੋਬਾਰ ਦੇ ਸਾਰੇ ਸਿੱਧੇ ਅਤੇ ਅਸਿੱਧੇ ਮਾਲਕ 100% ਅਮਰੀਕੀ ਨਾਗਰਿਕ ਹੋਣੇ ਲਾਜ਼ਮੀ ਹਨ ਅਤੇ ਉਹਨਾਂ ਦਾ ਮੁੱਖ ਨਿਵਾਸ ਸੰਯੁਕਤ ਰਾਜ ਜਾਂ ਇਸ ਦੇ ਪ੍ਰਦੇਸ਼ਾਂ ਵਿੱਚ ਹੋਣਾ ਚਾਹੀਦਾ ਹੈ। ਇਸ ਦਾ ਸਿੱਧਾ ਅਰਥ ਹੈ ਕਿ ਗ੍ਰੀਨ ਕਾਰਡ ਧਾਰਕ 1 ਮਾਰਚ 2026 ਤੋਂ ਬਾਅਦ ਕਿਸੇ ਵੀ ਐਸੇ ਕਾਰੋਬਾਰ ਵਿੱਚ ਹਿੱਸੇਦਾਰੀ ਨਹੀਂ ਰੱਖ ਸਕਣਗੇ ਜੋ SBA ਦੁਆਰਾ ਸਮਰਥਿਤ ਕਰਜ਼ਾ ਲੈਣਾ ਚਾਹੁੰਦਾ ਹੋਵੇ, ਭਾਵੇਂ ਉਹ ਹਿੱਸੇਦਾਰੀ ਅੰਸ਼ਕ ਹੋਵੇ ਜਾਂ ਪੂਰੀ। ਆਪਣੇ ਨੀਤੀ ਨੋਟਿਸ ਵਿੱਚ SBA ਨੇ ਦੱਸਿਆ ਹੈ ਕਿ ਅਪਡੇਟ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ 50-10-8 ਵਿੱਚ ਸੋਧ ਕਰਦਾ ਹੈ, ਜੋ ਲੈਂਡਰ ਅਤੇ ਡਿਵੈਲਪਮੈਂਟ ਕੰਪਨੀ ਲੋਨ ਪ੍ਰੋਗਰਾਮਾਂ ਨੂੰ ਨਿਯੰਤਰਿਤ ਕਰਦਾ ਹੈ। ਇਸ ਦੇ ਨਾਲ ਹੀ ਉਹ ਪੁਰਾਣਾ ਪ੍ਰਕਿਰਿਆਤਮਕ ਨੋਟਿਸ ਵੀ ਰੱਦ ਕਰ ਦਿੱਤਾ ਗਿਆ ਹੈ, ਜਿਸ ਅਧੀਨ ਕੁਝ ਵਿਦੇਸ਼ੀ ਨਾਗਰਿਕਾਂ ਜਾਂ ਅਮਰੀਕਾ ਤੋਂ ਬਾਹਰ ਰਹਿਣ ਵਾਲੇ ਨਿਵਾਸੀਆਂ ਨੂੰ ਸੀਮਤ ਮਾਲਕੀ ਦੀ ਇਜਾਜ਼ਤ ਮਿਲਦੀ ਸੀ। ਨੋਟਿਸ ਵਿੱਚ ਸਾਫ਼ ਕਿਹਾ ਗਿਆ ਹੈ ਕਿ ਕਾਨੂੰਨੀ ਸਥਾਈ ਨਿਵਾਸੀ ਯਾਨੀ LPRs ਕਿਸੇ ਵੀ ਪ੍ਰਤੀਸ਼ਤ ਹਿੱਸੇਦਾਰੀ ਨਾਲ SBA loan ਲਈ ਅਰਜ਼ੀ ਦੇਣ ਵਾਲੇ ਕਾਰੋਬਾਰ ਦੇ ਮਾਲਕ ਨਹੀਂ ਹੋ ਸਕਣਗੇ। SBA ਦੇ ਅਨੁਸਾਰ ਇਹ ਬਦਲਾਅ ਉਸਦੇ ਕਰਜ਼ਾ ਨਿਯਮਾਂ ਨੂੰ ਮੌਜੂਦਾ ਸੰਘੀ ਨਿਯਮਾਂ ਤੇ ਇੱਕ ਹਾਲੀਆ ਕਾਰਜਕਾਰੀ ਆਦੇਸ਼ ਦੇ ਨਾਲ ਮੇਲ ਵਿੱਚ ਲਿਆਉਣ ਲਈ ਕੀਤਾ ਗਿਆ ਹੈ। ਇਸ ਫੈਸਲੇ ਦਾ ਅਸਰ ਖਾਸ ਤੌਰ ਤੇ ਉਹਨਾਂ ਛੋਟੇ ਅਤੇ ਸ਼ੁਰੂਆਤੀ ਪੜਾਅ ਦੇ ਕਾਰੋਬਾਰਾਂ ਤੇ ਪਵੇਗਾ, ਜਿਨ੍ਹਾਂ ਵਿੱਚ ਗ੍ਰੀਨ ਕਾਰਡ ਧਾਰਕਾਂ ਦੀ ਅੰਸ਼ਕ ਜਾਂ ਪੂਰੀ ਮਾਲਕੀ ਹੈ ਅਤੇ ਜੋ SBA ਸਮਰਥਿਤ ਫਾਈਨੈਂਸਿੰਗ ਵਿਕਲਪਾਂ ਤੇ ਨਿਰਭਰ ਕਰਦੇ ਹਨ। SBA ਨੇ ਕਿਹਾ ਕਿ ਇਹ ਮੌਜੂਦਾ ਅਤੇ ਭਵਿੱਖ ਦੇ ਉਧਾਰ ਲੈਣ ਵਾਲਿਆਂ ਨੂੰ 1 ਮਾਰਚ ਤੋਂ ਪਹਿਲਾਂ ਆਪਣੇ ਕਾਰੋਬਾਰ ਦੇ ਮਾਲਕੀ ਢਾਂਚੇ ਦੀ ਸਮੀਖਿਆ ਕਰਨੀ ਪਵੇਗੀ, ਤਾਂ ਜੋ ਉਹ ਨਵੇਂ ਨਿਯਮਾਂ ਅਨੁਸਾਰ ਯੋਗ ਰਹਿ ਸਕਣ। ਇਹ ਨੀਤੀ ਕੇਵਲ 1 ਮਾਰਚ 2026 ਤੋਂ ਬਾਅਦ ਜਮ੍ਹਾਂ ਹੋਣ ਵਾਲੀਆਂ ਨਵੀਆਂ ਅਰਜ਼ੀਆਂ ਤੇ ਹੀ ਲਾਗੂ ਹੋਏਗੀ। ਇਸ ਨਾਲ ਸੰਬੰਧਿਤ ਕਿਸੇ ਵੀ ਤਰ੍ਹਾਂ ਦੇ ਸਵਾਲਾਂ ਲਈ SBA ਨੇ ਕਾਰੋਬਾਰੀਆਂ ਨੂੰ ਆਪਣੇ ਸਥਾਨਕ SBA field ਦਫ਼ਤਰਾਂ ਨਾਲ ਸੰਪਰਕ ਕਰਨ ਦੀ ਸਲਾਹ ਦਿੱਤੀ ਹੈ।
ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲ ਕਪੂਰ। ਅਮਰੀਕਾ ਤੋਂ ਇੱਕ ਮਹੱਤਵਪੂਰਨ ਖਬਰ ਸਾਹਮਣੇ ਆ ਰਹੀ ਹੈ, ਜੋ ਗ੍ਰੀਨ ਕਾਰਡ ਧਾਰਕਾਂ ਤੇ ਛੋਟੇ ਕਾਰੋਬਾਰੀਆਂ ਦੇ ਨਾਲ ਸਿੱਧੇ ਤੌਰ ਤੇ ਜੁੜੀ ਹੋਈ ਹੈ। United States Small Business Administration ਯਾਨੀ ਕਿ CBA ਨੇ ਆਪਣੇ ਨਾਗਰਿਕ ਅਤੇ ਰਿਹਾਇਸ਼ ਸੰਬੰਧੀ ਨਿਯਮਾਂ ਦੇ ਵਿੱਚ ਵੱਡਾ ਬਦਲਾਅ ਕਰਦੇ ਹੋਏ ਐਲਾਨ ਕੀਤਾ ਹੈ ਕਿ 1 ਮਾਰਚ 2026 ਤੋਂ ਗ੍ਰੀਨ ਕਾਰਡ ਧਾਰਕ ਅਮਰੀਕੀ ਸਰਕਾਰ ਦੇ ਵੱਲੋਂ ਸਮਰਥਿਤ ਛੋਟੇ ਕਾਰੋਬਾਰੀ ਕਰਜ਼ਿਆਂ ਦੇ ਲਈ ਯੋਗ ਨਹੀਂ ਰਹਿਣਗੇ।
ਸੀਬੀਏ ਨੇ ਸਪਸ਼ਟ ਕੀਤਾ ਹੈ ਕਿ ਸੋਧੇ ਗਏ ਨਿਯਮਾਂ ਦੇ ਅਨੁਸਾਰ ਕਿਸੇ ਵੀ ਛੋਟੇ ਕਾਰੋਬਾਰ ਦੇ ਸਾਰੇ ਸਿੱਧੇ ਅਤੇ ਅਸਿੱਧੇ ਮਾਲਕ 100% ਅਮਰੀਕੀ ਨਾਗਰਿਕ ਹੋਣ ਦੇ ਲਈ ਲਾਜ਼ਮੀ ਨੇ ਅਤੇ ਉਹਨਾਂ ਦਾ ਮੁੱਖ ਨਿਵਾਸ ਸੰਯੁਕਤ ਰਾਜ ਜਾਂ ਇਸ ਦੇ ਪ੍ਰਦੇਸ਼ਾਂ ਦੇ ਵਿੱਚ ਹੋਣਾ ਚਾਹੀਦਾ ਹੈ।
ਇਹ ਜਾਣਕਾਰੀ 2 ਫਰਵਰੀ 2026 ਨੂੰ ਜਾਰੀ ਕੀਤੇ ਗਏ ਇੱਕ ਅਧਿਕਾਰਤ ਐਸਬੀਏ ਨੀਤੀ ਨੋਟਿਸ ਰਾਹੀਂ ਦਿੱਤੀ ਗਈ ਹੈ। ਇਸ ਨੋਟਿਸ ਮੁਤਾਬਿਕ ਇਹ ਨਵੇਂ ਨਿਯਮ ਐਸਬੀਏ ਦੇ ਮੁੱਖ ਲੋਨ ਪ੍ਰੋਗਰਾਮਾਂ ਤੇ ਲਾਗੂ ਹੋਣਗੇ ਅਤੇ ਉਹਨਾਂ ਸਾਰੇ ਕਾਰੋਬਾਰਾਂ ਨੂੰ ਪ੍ਰਭਾਵਿਤ ਕਰਨਗੇ ਜਿਨ੍ਹਾਂ ਵਿੱਚ ਕਾਨੂੰਨੀ ਸਥਾਈ ਨਿਵਾਸੀਆਂ ਯਾਨੀ ਗ੍ਰੀਨ ਕਾਰਡ ਧਾਰਕਾਂ ਦੀ ਮਾਲਕੀ ਹੈ। ਐਸਬੀਏ ਨੇ ਸਪਸ਼ਟ ਕੀਤਾ ਹੈ ਕਿ ਸੋਧੇ ਗਏ ਨਿਯਮਾਂ ਅਨੁਸਾਰ ਕਿਸੇ ਵੀ ਛੋਟੇ ਕਾਰੋਬਾਰ ਦੇ ਸਾਰੇ ਸਿੱਧੇ ਅਤੇ ਅਸਿੱਧੇ ਮਾਲਕ 100% ਅਮਰੀਕੀ ਨਾਗਰਿਕ ਹੋਣੇ ਲਾਜ਼ਮੀ ਹਨ ਅਤੇ ਉਹਨਾਂ ਦਾ ਮੁੱਖ ਨਿਵਾਸ ਸੰਯੁਕਤ ਰਾਜ ਜਾਂ ਇਸ ਦੇ ਪ੍ਰਦੇਸ਼ਾਂ ਵਿੱਚ ਹੋਣਾ ਚਾਹੀਦਾ ਹੈ। ਇਸ ਦਾ ਸਿੱਧਾ ਅਰਥ ਹੈ ਕਿ ਗ੍ਰੀਨ ਕਾਰਡ ਧਾਰਕ 1 ਮਾਰਚ 2026 ਤੋਂ ਬਾਅਦ ਕਿਸੇ ਵੀ ਐਸੇ ਕਾਰੋਬਾਰ ਵਿੱਚ ਹਿੱਸੇਦਾਰੀ ਨਹੀਂ ਰੱਖ ਸਕਣਗੇ ਜੋ ਐਸਬੀਏ ਦੁਆਰਾ ਸਮਰਥਿਤ ਕਰਜ਼ਾ ਲੈਣਾ ਚਾਹੁੰਦਾ ਹੋਵੇ, ਭਾਵੇਂ ਉਹ ਹਿੱਸੇਦਾਰੀ ਅੰਸ਼ਕ ਹੋਵੇ ਜਾਂ ਪੂਰੀ। ਆਪਣੇ ਨੀਤੀ ਨੋਟਿਸ ਵਿੱਚ ਐਸਬੀਏ ਨੇ ਦੱਸਿਆ ਹੈ ਕਿ ਅਪਡੇਟ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ 50-10-8 ਵਿੱਚ ਸੋਧ ਕਰਦਾ ਹੈ, ਜੋ ਲੈਂਡਰ ਅਤੇ ਡਿਵੈਲਪਮੈਂਟ ਕੰਪਨੀ ਲੋਨ ਪ੍ਰੋਗਰਾਮਾਂ ਨੂੰ ਨਿਯੰਤਰਿਤ ਕਰਦਾ ਹੈ। ਇਸ ਦੇ ਨਾਲ ਹੀ ਉਹ ਪੁਰਾਣਾ ਪ੍ਰਕਿਰਿਆਤਮਕ ਨੋਟਿਸ ਵੀ ਰੱਦ ਕਰ ਦਿੱਤਾ ਗਿਆ ਹੈ, ਜਿਸ ਅਧੀਨ ਕੁਝ ਵਿਦੇਸ਼ੀ ਨਾਗਰਿਕਾਂ ਜਾਂ ਅਮਰੀਕਾ ਤੋਂ ਬਾਹਰ ਰਹਿਣ ਵਾਲੇ ਨਿਵਾਸੀਆਂ ਨੂੰ ਸੀਮਤ ਮਾਲਕੀ ਦੀ ਇਜਾਜ਼ਤ ਮਿਲਦੀ ਸੀ। ਨੋਟਿਸ ਵਿੱਚ ਸਾਫ਼ ਕਿਹਾ ਗਿਆ ਹੈ ਕਿ ਕਾਨੂੰਨੀ ਸਥਾਈ ਨਿਵਾਸੀ ਯਾਨੀ ਐਲਪੀਆਰਐਸ ਕਿਸੇ ਵੀ ਪ੍ਰਤੀਸ਼ਤ ਹਿੱਸੇਦਾਰੀ ਨਾਲ ਐਸਬੀਏ ਲੋਨ ਲਈ ਅਰਜ਼ੀ ਦੇਣ ਵਾਲੇ ਕਾਰੋਬਾਰ ਦੇ ਮਾਲਕ ਨਹੀਂ ਹੋ ਸਕਣਗੇ। ਐਸਬੀਏ ਦੇ ਅਨੁਸਾਰ ਇਹ ਬਦਲਾਅ ਉਸਦੇ ਕਰਜ਼ਾ ਨਿਯਮਾਂ ਨੂੰ ਮੌਜੂਦਾ ਸੰਘੀ ਨਿਯਮਾਂ ਤੇ ਇੱਕ ਹਾਲੀਆ ਕਾਰਜਕਾਰੀ ਆਦੇਸ਼ ਦੇ ਨਾਲ ਮੇਲ ਵਿੱਚ ਲਿਆਉਣ ਲਈ ਕੀਤਾ ਗਿਆ ਹੈ। ਇਸ ਫੈਸਲੇ ਦਾ ਅਸਰ ਖਾਸ ਤੌਰ ਤੇ ਉਹਨਾਂ ਛੋਟੇ ਅਤੇ ਸ਼ੁਰੂਆਤੀ ਪੜਾਅ ਦੇ ਕਾਰੋਬਾਰਾਂ ਤੇ ਪਵੇਗਾ, ਜਿਨ੍ਹਾਂ ਵਿੱਚ ਗ੍ਰੀਨ ਕਾਰਡ ਧਾਰਕਾਂ ਦੀ ਅੰਸ਼ਕ ਜਾਂ ਪੂਰੀ ਮਾਲਕੀ ਹੈ ਅਤੇ ਜੋ ਐਸਬੀਏ ਸਮਰਥਿਤ ਫਾਈਨੈਂਸਿੰਗ ਵਿਕਲਪਾਂ ਤੇ ਨਿਰਭਰ ਕਰਦੇ ਹਨ। ਐਸਬੀਏ ਨੇ ਕਿਹਾ ਕਿ ਇਹ ਮੌਜੂਦਾ ਅਤੇ ਭਵਿੱਖ ਦੇ ਉਧਾਰ ਲੈਣ ਵਾਲਿਆਂ ਨੂੰ 1 ਮਾਰਚ ਤੋਂ ਪਹਿਲਾਂ ਆਪਣੇ ਕਾਰੋਬਾਰ ਦੇ ਮਾਲਕੀ ਢਾਂਚੇ ਦੀ ਸਮੀਖਿਆ ਕਰਨੀ ਪਵੇਗੀ, ਤਾਂ ਜੋ ਉਹ ਨਵੇਂ ਨਿਯਮਾਂ ਅਨੁਸਾਰ ਯੋਗ ਰਹਿ ਸਕਣ। ਇਹ ਨੀਤੀ ਕੇਵਲ 1 ਮਾਰਚ 2026 ਤੋਂ ਬਾਅਦ ਜਮ੍ਹਾਂ ਹੋਣ ਵਾਲੀਆਂ ਨਵੀਆਂ ਅਰਜ਼ੀਆਂ ਤੇ ਹੀ ਲਾਗੂ ਹੋਏਗੀ। ਇਸ ਨਾਲ ਸੰਬੰਧਿਤ ਕਿਸੇ ਵੀ ਤਰ੍ਹਾਂ ਦੇ ਸਵਾਲਾਂ ਲਈ ਐਸਬੀਏ ਨੇ ਕਾਰੋਬਾਰੀਆਂ ਨੂੰ ਆਪਣੇ ਸਥਾਨਕ ਐਸਬੀਏ ਫੀਲਡ ਦਫ਼ਤਰਾਂ ਨਾਲ ਸੰਪਰਕ ਕਰਨ ਦੀ ਸਲਾਹ ਦਿੱਤੀ ਹੈ।
ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲ ਕਪੂਰ। ਅਮਰੀਕਾ ਤੋਂ ਇੱਕ ਮਹੱਤਵਪੂਰਨ ਖਬਰ ਸਾਹਮਣੇ ਆ ਰਹੀ ਹੈ, ਜੋ ਗ੍ਰੀਨ ਕਾਰਡ ਧਾਰਕਾਂ ਤੇ ਛੋਟੇ ਕਾਰੋਬਾਰੀਆਂ ਦੇ ਨਾਲ ਸਿੱਧੇ ਤੌਰ ਤੇ ਜੁੜੀ ਹੋਈ ਹੈ। United States Small Business Administration ਯਾਨੀ ਕਿ ਸੀਬੀਏ ਨੇ ਆਪਣੇ ਨਾਗਰਿਕ ਅਤੇ ਰਿਹਾਇਸ਼ ਸੰਬੰਧੀ ਨਿਯਮਾਂ ਦੇ ਵਿੱਚ ਵੱਡਾ ਬਦਲਾਅ ਕਰਦੇ ਹੋਏ ਐਲਾਨ ਕੀਤਾ ਹੈ ਕਿ 1 ਮਾਰਚ 2026 ਤੋਂ ਗ੍ਰੀਨ ਕਾਰਡ ਧਾਰਕ ਅਮਰੀਕੀ ਸਰਕਾਰ ਦੇ ਵੱਲੋਂ ਸਮਰਥਿਤ ਛੋਟੇ ਕਾਰੋਬਾਰੀ ਕਰਜ਼ੇ ਦੇ ਲਈ ਯੋਗ ਨਹੀਂ ਰਹਿਣਗੇ। ਸੀਬੀਏ ਨੇ ਸਪਸ਼ਟ ਕੀਤਾ ਹੈ ਕਿ ਸੋਧੇ ਗਏ ਨਿਯਮਾਂ ਦੇ ਅਨੁਸਾਰ ਕਿਸੇ ਵੀ ਛੋਟੇ ਕਾਰੋਬਾਰ ਦੇ ਸਾਰੇ ਸਿੱਧੇ ਅਤੇ ਅਸਿੱਧੇ ਮਾਲਕ 100% ਅਮਰੀਕੀ ਨਾਗਰਿਕ ਹੋਣ ਦੇ ਲਈ ਲਾਜ਼ਮੀ ਨੇ ਅਤੇ ਉਹਨਾਂ ਦਾ ਮੁੱਖ ਨਿਵਾਸ ਸੰਯੁਕਤ ਰਾਜ ਜਾਂ ਇਸ ਦੇ ਪ੍ਰਦੇਸ਼ਾਂ ਦੇ ਵਿੱਚ ਹੋਣਾ ਚਾਹੀਦਾ ਹੈ।
ਇਹ ਜਾਣਕਾਰੀ 2 ਫਰਵਰੀ 2026 ਨੂੰ ਜਾਰੀ ਕੀਤੇ ਗਏ ਇੱਕ ਅਧਿਕਾਰਤ ਐਸਬੀਏ ਨੀਤੀ ਨੋਟਿਸ ਰਾਹੀਂ ਦਿੱਤੀ ਗਈ ਹੈ। ਇਸ ਨੋਟਿਸ ਮੁਤਾਬਿਕ ਇਹ ਨਵੇਂ ਨਿਯਮ ਐਸਬੀਏ ਦੇ ਮੁੱਖ ਲੋਨ ਪ੍ਰੋਗਰਾਮਾਂ ਤੇ ਲਾਗੂ ਹੋਣਗੇ ਅਤੇ ਉਹਨਾਂ ਸਾਰੇ ਕਾਰੋਬਾਰਾਂ ਨੂੰ ਪ੍ਰਭਾਵਿਤ ਕਰਨਗੇ ਜਿਨ੍ਹਾਂ ਵਿੱਚ ਕਾਨੂੰਨੀ ਸਥਾਈ ਨਿਵਾਸੀਆਂ ਯਾਨੀ ਗ੍ਰੀਨ ਕਾਰਡ ਧਾਰਕਾਂ ਦੀ ਮਾਲਕੀ ਹੈ SBA ਨੇ ਸਪਸ਼ਟ ਕੀਤਾ ਹੈ ਕਿ ਸੋਧੇ ਗਏ ਨਿਯਮਾਂ ਅਨੁਸਾਰ ਕਿਸੇ ਵੀ ਛੋਟੇ ਕਾਰੋਬਾਰ ਦੇ ਸਾਰੇ ਸਿੱਧੇ ਅਤੇ ਸਿੱਧੇ ਮਾਲਕ 100% ਅਮਰੀਕੀ ਨਾਗਰਿਕ ਹੋਣੇ ਲਾਜ਼ਮੀ ਹਨ ਅਤੇ ਉਹਨਾਂ ਦਾ ਮੁੱਖ ਨਿਵਾਸ ਸੰਯੁਕਤ ਰਾਜ ਜਾਂ ਇਸ ਦੇ ਪ੍ਰਦੇਸ਼ਾਂ ਵਿੱਚ ਹੋਣਾ ਚਾਹੀਦਾ ਹੈ। ਇਸ ਦਾ ਸਿੱਧਾ ਅਰਥ ਹੈ ਕਿ ਗ੍ਰੀਨ ਕਾਰਡ ਧਾਰਕ 1 ਮਾਰਚ 2026 ਤੋਂ ਬਾਅਦ ਕਿਸੇ ਵੀ ਐਸੇ ਕਾਰੋਬਾਰ ਵਿੱਚ ਹਿੱਸੇਦਾਰੀ ਨਹੀਂ ਰੱਖ ਸਕਣਗੇ ਜੋ SBA ਦੁਆਰਾ ਸਮਰਥਿਤ ਕਰਜ਼ਾ ਲੈਣਾ ਚਾਹੁੰਦਾ ਹੋਵੇ, ਭਾਵੇਂ ਉਹ ਹਿੱਸੇਦਾਰੀ ਅੰਸ਼ਕ ਹੋਵੇ ਜਾਂ ਪੂਰੀ। ਆਪਣੇ ਨੀਤੀ ਨੋਟਿਸ ਵਿੱਚ SBA ਨੇ ਦੱਸਿਆ ਹੈ ਕਿ ਅਪਡੇਟ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ 50-10-8 ਵਿੱਚ ਸੋਧ ਕਰਦਾ ਹੈ, ਜੋ ਲੈਂਡਰ ਅਤੇ ਡਿਵੈਲਪਮੈਂਟ ਕੰਪਨੀ ਲੋਨ ਪ੍ਰੋਗਰਾਮਾਂ ਨੂੰ ਨਿਯੰਤਰਿਤ ਕਰਦਾ ਹੈ। ਇਸ ਦੇ ਨਾਲ ਹੀ ਉਹ ਪੁਰਾਣਾ ਪ੍ਰਕਿਰਿਆਤਮਕ ਨੋਟਿਸ ਵੀ ਰੱਦ ਕਰ ਦਿੱਤਾ ਗਿਆ ਹੈ, ਜਿਸ ਅਧੀਨ ਕੁਝ ਵਿਦੇਸ਼ੀ ਨਾਗਰਿਕਾਂ ਜਾਂ ਅਮਰੀਕਾ ਤੋਂ ਬਾਹਰ ਰਹਿਣ ਵਾਲੇ ਨਿਵਾਸੀਆਂ ਨੂੰ ਸੀਮਤ ਮਾਲਕੀ ਦੀ ਇਜਾਜ਼ਤ ਮਿਲਦੀ ਸੀ। ਨੋਟਿਸ ਵਿੱਚ ਸਾਫ਼ ਕਿਹਾ ਗਿਆ ਹੈ ਕਿ ਕਾਨੂੰਨੀ ਸਥਾਈ ਨਿਵਾਸੀ ਯਾਨੀ LPRs ਕਿਸੇ ਵੀ ਪ੍ਰਤੀਸ਼ਤ ਹਿੱਸੇਦਾਰੀ ਨਾਲ SBA loan ਲਈ ਅਰਜ਼ੀ ਦੇਣ ਵਾਲੇ ਕਾਰੋਬਾਰ ਦੇ ਮਾਲਕ ਨਹੀਂ ਹੋ ਸਕਣਗੇ। SBA ਦੇ ਅਨੁਸਾਰ ਇਹ ਬਦਲਾਅ ਉਸਦੇ ਕਰਜ਼ਾ ਨਿਯਮਾਂ ਨੂੰ ਮੌਜੂਦਾ ਸੰਘੀ ਨਿਯਮਾਂ ਤੇ ਇੱਕ ਹਾਲਕੀ ਕਾਰਜਕਾਰੀ ਆਦੇਸ਼ ਦੇ ਨਾਲ ਮੇਲ ਵਿੱਚ ਲਿਆਉਣ ਲਈ ਕੀਤਾ ਗਿਆ ਹੈ। ਇਸ ਫੈਸਲੇ ਦਾ ਅਸਰ ਖਾਸ ਤੌਰ ਤੇ ਉਹਨਾਂ ਛੋਟੇ ਅਤੇ ਸ਼ੁਰੂਆਤੀ ਪੜਾਅ ਦੇ ਕਾਰੋਬਾਰਾਂ ਤੇ ਪਵੇਗਾ, ਜਿਨ੍ਹਾਂ ਵਿੱਚ ਗ੍ਰੀਨ ਕਾਰਡ ਧਾਰਕਾਂ ਦੀ ਅੰਸ਼ਕ ਜਾਂ ਪੂਰੀ ਮਾਲਕੀ ਹੈ ਅਤੇ ਜੋ SBA ਸਮਰਥਿਤ ਫਾਈਨੈਂਸਿੰਗ ਵਿਕਲਪਾਂ ਤੇ ਨਿਰਭਰ ਕਰਦੇ ਹਨ। SBA ਨੇ ਕਿਹਾ ਕਿ ਇਹ ਮੌਜੂਦਾ ਅਤੇ ਭਵਿੱਖ ਦੇ ਉਧਾਰ ਲੈਣ ਵਾਲਿਆਂ ਨੂੰ 1 ਮਾਰਚ ਤੋਂ ਪਹਿਲਾਂ ਆਪਣੇ ਕਾਰੋਬਾਰ ਦੇ ਮਾਲਕੀ ਢਾਂਚੇ ਦੀ ਸਮੀਖਿਆ ਕਰਨੀ ਪਵੇਗੀ, ਤਾਂ ਜੋ ਉਹ ਨਵੇਂ ਨਿਯਮਾਂ ਅਨੁਸਾਰ ਯੋਗ ਰਹਿ ਸਕਣ। ਇਹ ਨੀਤੀ ਕੇਵਲ 1 ਮਾਰਚ 2026 ਤੋਂ ਬਾਅਦ ਜਮ੍ਹਾਂ ਹੋਣ ਵਾਲੀਆਂ ਨਵੀਆਂ ਅਰਜ਼ੀਆਂ ਤੇ ਹੀ ਲਾਗੂ ਹੋਏਗੀ। ਇਸ ਨਾਲ ਸੰਬੰਧਿਤ ਕਿਸੇ ਵੀ ਤਰ੍ਹਾਂ ਦੇ ਸਵਾਲਾਂ ਲਈ SBA ਨੇ ਕਾਰੋਬਾਰੀਆਂ ਨੂੰ ਆਪਣੇ ਸਥਾਨਕ SBA field ਦਫ਼ਤਰਾਂ ਨਾਲ ਸੰਪਰਕ ਕਰਨ ਦੀ ਸਲਾਹ ਦਿੱਤੀ ਹੈ।